ਯਾਰ, ਇੱਕ ਗੱਲ ਦੱਸ।
ਹੂੰ।
ਜਿਹੜਾ ਬੰਦਾ ਆਪਣੀ ਗਲਤੀ ਕਰਕੇ ਗਲਤੀ ਮੰਨ ਲੈਂਦਾ, ਉਹਨੂੰ ਆਪਾਂ ਕੀ ਕਵਾਂਗੇ?
ਉਹ ਤੇ ਬੜਾ ਨੇਕ ਇਨਸਾਨ ਹੋਇਆ, ਉਹਨੂੰ ਤੇ ਫਿਰ ਆਪਾਂ ਮਹਾਨ ਇਨਸਾਨ ਹੀ ਕਵਾਂਗੇ।
ਅੱਛਾ, ਤੇ ਜਿਹੜਾ ਨਹੀਂ ਵੀ ਗਲਤੀ ਕਰਦਾ ਤਾਂ ਵੀ ਆਪਣੀ ਗਲਤੀ ਮੰਨ ਲੈਂਦਾ, ਉਹਨੂੰ ਆਪਾਂ ਕੀ ਕਵਾਂਗੇ?
ਉਹਨੂੰ ਤੇ ਫਿਰ ਵਹਿ ਵਰਿਆ ਹੀ ਕਵਾਂਗੇ, ਮੇਰੇ ਵਰਗਾ। ਯਾਰ, ਫਿਲਮਾਂ 'ਚ ਪਤਾ ਨਹੀਂ ਕਿੱਦਾਂ ਇੱਕ ਦੂਜੇ ਦੇ ਵਿੱਚ ਵੱਜ ਕੇ ਪਿਆਰ ਹੋ ਜਾਂਦਾ, ਮੇਰਾ ਤੇ ਸਾਲਾ ਮੱਥਾ ਸੁੱਜ ਗਿਆ। ਲੈ ਵੀ ਜੇ ਚੰਨ ਨੂੰ ਪਤਾ ਲੱਗ ਜੇ ਨਾ ਕਿ ਧਰਤੀ ਤੇ ਕਿਹੋ ਕਿਹੋ ਜਿਹੀਆਂ ਸ਼ਕਲਾਂ ਨੂੰ ਚੰਨ ਕਹਿ ਕੇ ਬੁਲਾਇਆ ਜਾਂਦਾ, ਉਹਨੇ ਵੈਸੇ ਉੱਤੋਂ ਥੱਲੇ ਡਿੱਗ ਕੇ ਆਤਮ ਹੱਤਿਆ ਕਰ ਲੈਣੀ ਹੈ। ਦੋਸਤੋ, ਜ਼ਿੰਦਗੀ 'ਚ ਹੱਥ ਉਹਦਾ ਫੜਨਾ ਚਾਹੀਦਾ ਵਾ ਜਿਹੜਾ ਕਦੇ ਵੀ ਤੁਹਾਡਾ ਹੱਥ ਨਾ ਛੱਡੇ, ਜਿਵੇਂ ਕਿ ਬਿਜਲੀ ਦੀਆਂ ਤਾਰਾਂ।
ਹੈਲੋ।
ਤੇਰੇ ਇਸ਼ਕ ਨਚਾਇਆ। ਹੋਰ ਸੁਣਾਓ, ਕੀ ਹਾਲ ਆ?
ਵਧੀਆ ਵਧੀਆ, ਤੂੰ ਦੱਸ।
ਠੀਕ ਆ, ਹੋ ਗਈ ਪੜ੍ਹਾਈ ਕੰਪਲੀਟ?
ਹੋਰ।
ਚਲ ਅੱਜ ਫਿਰ ਚੈੱਕ ਕਰਦੇ ਆਂ ਤੈਨੂੰ ਕਿੰਨਾ ਕੁ ਹਿਸਾਬ ਆਉਂਦਾ, ਤੇਰਾ ਮੈਥ ਚੈੱਕ ਕਰਦੇ ਆਂ।
ਠੀਕ ਆ।
ਚਲ ਸਪੋਜ਼ ਕਰ ਜੇ ਤੈਨੂੰ ਮੈਂ ਇੱਕ ਲੱਖ ਰੁਪਈਆ ਦਵਾਂ ਤੇ ਪੰਜ ਪਰਸੈਂਟ ਦੇ ਹਿਸਾਬ ਨਾਲ ਪੰਜਾਂ ਮਹੀਨਿਆਂ 'ਚ ਕਿੰਨੇ ਪੈਸੇ ਮੋੜੇਗਾ?
ਹਾਂ। ਕੋਈ ਵੀ ਨਹੀਂ।
ਲੱਗਦਾ ਤੈਨੂੰ ਹਿਸਾਬ ਕਿਤਾਬ ਦਾ ਨਹੀਂ ਪਤਾ।
ਲੱਗਦਾ ਤੈਨੂੰ ਮੇਰਾ ਨਹੀਂ ਪਤਾ।
ਉਹ ਜਾ ਭਰਾ।